ਅਸੀਂ ਅੱਜ ਪਹੁੰਚੇ ਹਾਂ ਜੀ ਪਿੰਡ ਗੱਗੋਮਾਹਲ, ਨੇੜੇ ਅਜਨਾਲਾ। ਤੁਸੀਂ ਦੇਖ ਰਹੇ ਹੋ ਆਪ ਦਾ ਹਰਮਨ ਪਿਆਰਾ ਚੈਨਲ, ਮੈਂ ਹਾਂ ਪੱਤਰਕਾਰ ਮਨਿੰਦਰ। ਜਿਵੇਂ ਕਿ ਆਪਾਂ ਚੈਨਲ ਦੇ ਮਾਧਿਅਮ ਰਾਹੀਂ ਪਹਿਲਾਂ ਵੀ ਇੱਕ ਗਰੀਬ ਪਰਿਵਾਰ ਦੀ ਵੀਡੀਓ ਬਣਾ ਕੇ ਪਾਈ ਸੀ, ਅੱਜ ਦੁਬਾਰਾ ਨਵੀਂ ਵੀਡੀਓ ਨਾਲ ਇੱਕ ਵਾਰ ਫੇਰ ਹਾਜ਼ਰ ਹਾਂ, ਜਿੱਥੇ ਕਿ ਇਸ ਗਰੀਬ ਪਰਿਵਾਰ ਵੱਲੋਂ ਦਾਨੀ ਸੱਜਣਾ ਨੂੰ ਮਦਦ ਦੀ ਕੀਤੀ ਜਾ ਰਹੀ ਅਪੀਲ। ਇਹ ਪਰਿਵਾਰ ਬਾਲਿਆਂ ਵਾਲੀ ਛੱਤ ਹੇਠ ਬੱਲੀਆਂ ਲਗਾ ਕੇ ਕਰ ਰਿਹਾ ਗੁਜ਼ਾਰਾ। ਇਸ ਵੀਰ ਦੀਆਂ ਤਿੰਨ ਧੀਆਂ ਹਨ, ਜਿਨ੍ਹਾਂ ਚੋਂ ਦੋ ਦੇ ਜਮਾਂਦਰੂ ਕੰਨ ਬੰਦ ਹੈ। ਪਰਿਵਾਰ ਦੀ ਦਾਨੀ ਸੱਜਣਾ ਸਾਥੀਆਂ ਨੂੰ ਕੀਤੀ ਜਾ ਰਹੀ ਮਦਦ ਦੀ ਅਪੀਲ। ਇਹ ਪਰਿਵਾਰ ਘਰ ਹੁੰਦਿਆਂ ਹੋਇਆਂ ਵੀ ਪਿੰਡ ਵਿੱਚ ਕਿਰਾਏ ਤੇ ਰਹਿ ਰਿਹਾ ਹੈ। ਮਨਿੰਦਰ ਕੈਸਰ ਦੀ ਵਿਸ਼ੇਸ਼ ਰਿਪੋਰਟ, Texla live TV, Gaggomahal, Ajnala. ਇਸ ਪਰਿਵਾਰ ਦਾ ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਚੱਲ ਰਿਹਾ ਹੈ, ਦਾਨੀ ਸੱਜਣ ਇਸ ਪਰਿਵਾਰ ਨਾਲ ਸਿੱਧਾ ਰਾਬਤਾ ਕਰ ਸਕਦਾ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਜੋਬਨਜੀਤ ਸਿੰਘ।
ਕੀ ਕਹਿਣਾ ਚਾਹੁੰਦੇ ਹੋ?
ਇਹ ਕਹਿਣਾ ਚਾਹੁੰਦੇ ਆ ਵੀ ਇਹ ਸਾਡੀਆਂ ਕੰਧਾਂ ਦੇ ਹਾਲਾਤ ਵੇਖੋ, ਕੋਠੇ ਡਿੱਗਣ ਵਾਲੇ ਹੋਏ ਆ।
ਜੀ।
ਤੇ ਥੋੜਾ ਬਹੁਤਾ ਸਾਡੀ ਗੁੰਜਾਇਸ਼ ਕਰੋ ਤੇ ਆਹ ਬ- ਬੇਟੀਆਂ ਬਾਰੇ ਸੋਚੋ।
ਕਿੰਨੇ ਬੱਚੇ ਆ ਤੁਹਾਡੇ?
ਤਿੰਨ ਗੁੱਡੀਆਂ ਜੀ।
ਤੇ ਤਿੰਨੇ ਗੁੱਡੀਆਂ, ਬੇਟਾ ਨਹੀਂ ਹੈਗਾ?
ਹਾਂਜੀ, ਨਾ, ਬੇਟਾ ਨਹੀਂ।
ਵੇਖੋ ਜੀ, ਇਸ ਗਰੀਬ ਪਰਿਵਾਰ ਵੱਲੋਂ ਮਦਦ ਦੀ ਗੁਹਾਰ ਲਵਾਈ ਜਾ ਰਹੀ ਹੈ। ਇਹ ਵੀਰ ਜੀ ਦੀਆਂ ਤਿੰਨ ਬੇਟੀਆਂ ਨੇ ਤੇ ਜਿਨ੍ਹਾਂ ਵਿੱਚੋਂ ਦੋਵਾਂ ਦੇ ਕੰਨ ਦੇ ਜਮਾਂਦਰੂ ਹੀ ਮਤਲਬ ਆਇਆ। ਪੁੱਤ ਤੇਰਾ ਇਹ ਦੋ ਬੱਚੇ ਨੇ ਇਹਨਾਂ ਦੇ, ਜਿਨ੍ਹਾਂ ਦੇ ਕਹਿ ਲਓ ਕਿ ਆਪਣਾ ਮਦਦ ਦੀ ਗੁਹਾਰ ਲਵਾਈ ਹੈ ਪਰ- ਪਰਿਵਾਰ ਨੇ। ਅਸੀਂ ਪਰਿਵਾਰ ਦੇ ਹੋਰ ਮੈਂਬਰਾਂ ਨਾਲ ਵੀ ਗੱਲ ਕਰਾਂਗੇ।
ਮੇਰਾ ਨਾਮ ਮੇਜਰ ਸਿੰਘ ਹੈ।
ਅੱਛਾ ਜੀ, ਆਪਣਾ ਜਿਸ ਤਰ੍ਹਾਂ ਕਿ ਦਾਨੀ ਸੱਜਣ ਨੇ, ਉਹ ਕੀ ਮ- ਕੀ ਮਦਦ ਦੀ ਮੰਗ ਕਰਦੇ ਹੋ?
ਹਾਂਜੀ ਹਾਂਜੀ, ਇਹੀ ਆਨੇ ਆ ਵੀ ਇਹਦੀ ਗਰੀਬ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਜੀ।
ਵੀ ਤਿੰਨ ਬੇਟੀਆਂ ਇਹਨਾਂ ਦੀਆਂ ਤੇ ਬੇਟੀਆਂ ਦੇ ਵੀ ਤੁਹਾਨੂੰ ਪਤਾ ਵੀ ਆਪਰੇਸ਼ਨ ਹੋਣ ਵਾਲੇ ਆ ਤੇ ਤੁਹਾਨੂੰ ਪਤਾ ਵੀ ਪੰਜ ਸੌ ਰੁਪਇਆ ਦਿਹਾੜੀ ਆ ਤੇ ਦਿਹਾੜੀ ਵੀ ਜ਼ਿਮੀਂਦਾਰ ਦੇ ਸਿਰ ਤੇ ਆ ਜੀ।
ਜੀ।
ਤੇ ਤੁਹਾਨੂੰ ਪਤਾ ਵਾ ਵੀ ਜੇ ਜ਼ਿਮੀਂਦਾਰ ਨਹੀਂ ਉੱਠੂਗਾ ਤੇ ਆਪਾਂ ਨੂੰ ਦਿਹਾੜੀ ਕਿੱਥੋਂ ਮਿਲੇਗੀ?
ਜੀ।
ਇਹ ਆਨੇ ਵੀ ਇਹਦੀ ਵੱਧ ਤੋਂ ਵੱਧ ਜਿਹੜੇ ਵੀ ਮੇਰੇ ਵੀਰ ਭਰਾ ਸੁਣਦੇ ਨੇ, ਇਹਦੀ ਗਰੀਬ ਦੀ ਮਦਦ ਕੀਤੀ ਜਾਵੇ ਤੇ ਵਾਹਿਗੁਰੂ ਕਾ ਖਾਲਸਾ ਤੇ ਵਾਹਿਗੁਰੂ ਕੀ ਫਤਿਹ।
ਤੇ ਹੁਣ ਮਾਤਾ ਜੀ, ਦਾਨੀ ਸੱਜਣ ਨੇ ਤੁਹਾਡੀ ਵੀਡੀਓ ਵੇਖ ਵੇਖ ਰਹੇ ਨੇ, ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਇਹੋ ਮੰਗ ਕਰਦੇ ਵੀ ਇਹ ਬੱਚਾ ਸਾਡਾ ਇਹ ਵੀ ਗਰੀਬ ਆ ਤੇ ਚਲੋ ਸਾਨੂੰ ਇਹ ਧੰਨਵਾਦ ਜਿਨ੍ਹਾਂ ਦੇ ਅੱਗੇ ਹੱਥ ਜੋੜਦੇ ਵੀ ਸਾਡੀ ਕੋਈ ਮਿਹਨਤ ਮਜ਼ਦੂਰੀ ਅਸੀਂ ਕਰਦੇ ਮਿਹਨਤ ਮਜ਼ਦੂਰੀ ਤੇ ਕਿਤੇ ਦਿਹਾੜੀ।
ਜੀ।
ਹੁਣ ਤੁਹਾਨੂੰ ਪਤਾ ਬਾਹਰ ਵੀ ਬਾਹਰ ਫਸਲਾਂ ਦੇ ਵਿੱਚ ਕੁਛ ਹੋਊਗਾ ਤੇ ਜ਼ਿਮੀਂਦਾਰ ਸਾਨੂੰ ਵੀ ਕੁਛ ਦਊਗਾ।
ਜੀ ਜੀ ਜੀ।
ਤੇ ਬਾਹਰ ਉਹਨਾਂ ਦੇ ਵੀ ਵਿੱਚ ਕੋਈ ਨਹੀਂ ਰਿਹਾ, ਉਹਨਾਂ ਦੇ ਬੜਾ ਨੁਕਸਾਨ ਹੋਇਆ ਤੇ ਸਾਡਾ ਵੀ ਆ ਪਾਣੀ ਦੇ ਵਿੱਚ ਆ ਸਾਰਾ ਇੱਥੋਂ ਇੱਦਾਂ ਹੀ ਲੰਘਦੇ ਰਹੇ, ਲੰਘ ਕੇ ਵੀ ਨਹੀਂ ਕੋਈ ਜਾਣ ਦੀ ਕੋਈ ਪਹੁੰਚ ਨਹੀਂ ਰਹੀ ਸਾਡੇ ਕੋਲ।
ਮਦਦ ਕਰਾਂਗੇ। ਹਾਂਜੀ ਭੈਣ ਜੀ, ਕੀ ਕਹੋਗੇ?
ਹਾਂਜੀ, ਬਸ ਇਹ ਵੀ ਸਾਨੂੰ ਵੀ ਜਿੰਨੀ ਵੀ ਹੋ ਸਕਦੀ ਚਲੋ ਸਾਡੀ ਮਦਦ ਕੀਤੀ ਜਾਵੇ ਵੀ ਘਰ ਦੇ ਸਾਰਿਆਂ ਸਾਹਮਣੇ ਵੀ ਬ- ਬਹੁਤ ਸਮਾਨ ਵੀ ਖਰਾਬ ਹੋ ਗਿਆ ਤੇ ਛੱਤਾਂ ਵੀ ਡਿੱਗਣ ਡਈਆਂ ਨੇ ਤੇ ਅਸੀਂ ਤੇ ਮਤਲਬ ਵੀ ਕਿਰਾਏ ਤੇ ਡਏ ਜੋ ਰਹਿਣ।
ਤੇ ਭੈਣ ਜੀ, ਕੀ ਮੰਗ ਕਰਦੇ ਹੋ?
ਮੰਗ ਆਹੀ ਕਰਦੇ ਆਂ ਵੀ ਸਾਡੇ ਇੱਕ ਤਾਂ ਬੱਚਿਆਂ ਦਾ ਚਲੋ ਸੋਚਿਆ ਜਾਵੇ ਵੀ ਇਹਦੇ ਆਪਰੇਸ਼ਨ ਹੋ ਜਾਣ ਕੰਨਾਂ ਦੇ, ਇੱਕ ਚਲੋ ਸਾਨੂੰ ਮਤਲਬ ਵੀ ਅਹ, ਰਹਿਣ ਵਾਸਤੇ ਚਲੋ ਜੀ ਛੱਤ ਦਾ ਚਲੋ ਜੀ ਪ੍ਰਬੰਧ ਕਰਕੇ ਦਿੱਤਾ ਜਾਵੇ।
ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਖੁਸ਼ਬੂ।
ਹਾਂਜੀ ਵੀਰ ਜੀ, ਜਿਵੇਂ ਕਿ ਪਰਿਵਾਰ ਵੱਲੋਂ ਮਤਲਬ ਆਪਣੇ ਗ੍ਰਹਿ ਵਿਖੇ ਬੁਲਾਇਆ ਇਹਨਾਂ ਨੇ, ਤੇ ਮਤਲਬ ਸਹੀ ਗੱਲ ਹੈਗੀ ਹੈ ਜੋ ਇਹਨਾਂ ਨੇ ਜੋ ਇਹਨਾਂ ਨੇ ਗੱਲ ਕਹੀ ਆ?
ਹਾਂਜੀ, ਸਹੀ।
ਅੱਛਾ ਜੀ, ਆਪਾਂ ਕੀ ਕਹਿਣਾ ਚਾਹੁੰਦੇ ਆ?
ਆਪਾਂ ਇਹੀ ਕਹਿਣਾ ਚਾਹੁੰਦੇ ਆ ਵੀ ਸਾਰਿਆਂ ਗੜੀ ਇਹੀ ਬੇਨਤੀ ਹੱਥ ਜੋੜ ਕੇ ਆ ਵੀ ਇਹ ਪਰਿਵਾਰ ਦੀ ਜਿੰਨੀ ਵੀ ਜਿੰਨੀ ਵੀ ਮਦਦ ਕੀਤੀ ਜਾਵੇ। ਆਹ ਬੇਟੀਆਂ ਨੇ ਤਿੰਨ ਇਹਨਾਂ ਦੀਆਂ ਤੇ ਬਾਕੀ ਪਰਿਵਾਰ ਗਰੀਬ ਆ, ਜੋ ਇਹਨਾਂ ਦੀ ਇੱਛਾ ਹੈ ਸਾਰੀ ਪੂਰੀ ਕੀਤੀ ਜਾਵੇ।